ਮੈਂ ਕਿਤਾਨਸਾ ਰਹਿ ਕਿ ਪੜ੍ਹਦੇ ਮੈਂ ਬੰਤਰਾ ਦਾਸ ਸਿਮਰਜੀਤ ਸਿੰਘ ਆ ਅੱਜ ਤੋਂ ਦਿਨਾਂ ਸਿੱਟੀ ਕਲਕਰ ਕਰ ਰਹੇ ਹਾਂ ਕਿ ਜਿਹੜਾ ਮੇਰਾ ਪਾਰਲੀਮੈਂਟਰੀ ਹਲਕਾ ਹੈਗਾ ਇਹਦੇ ਵਿੱਚ ਤਿੰਨ ਜ਼ਿਲ੍ਹੇ ਹੈਗੇ ਆ ਇੱਕ ਸੰਗਰੂਰ ਹੈ ਇੱਕ ਬਰਨਾਲਾ ਤੇ ਇੱਕ ਮਲੇਰਕੋਟਲਾ ਤੇ ਬਰਨਾਲੇ ਦੇ ਇਲਾਕੇ ਦੇ ਵਿੱਚ ਇਲਾਕਾ ਹੈਗਾ ਭਦੌਰ ਉੱਥੇ ਹੈ ਤੇ ਇੱਕ ਕੋਟ ਦੁੰਨਾ ਉੱਥੋਂ ਦੇ ਰਹਿਣ ਵਾਲੇ ਸਾਡੇ ਬੜੇ ਸੀਨੀਅਰ ਤੇ ਇੱਜ਼ਤਦਾਰ ਜੱਜਦਾਰ ਸਰਦਾਰ ਸੰਨਾਰਾ ਸਿੰਘ ਸਾਡੀ ਪਾਰਟੀ ਦੇ ਸੀ ਉੱਥੋਂ ਦੇ ਹੀ ਭਾਨਾ ਸਿੱਧੂ ਹੈਗੇ ਆ ਜਿਹੜੇ ਬਹੁਤ ਮਸ਼ਹੂਰ ਅੱਜ ਸੋਸ਼ਲ ਵਰਕਰ ਸਮਾਜਿਕ ਵਰਕਰ ਨੇ ਤੇ ਉਹਨਾਂ ਦੇ ਉੱਤੇ ਸਰਕਾਰ ਨੇ ਕੂਟੇਮ ਅਕਾਦਮੇ ਦਰਜ ਕਰਾਤੇ ਲੁਧਿਆਣੇ ਦੇ ਵਿੱਚ ਕਰਾਤਾ ਪਟਿਆਲੇ ਦੇ ਵਿੱਚ ਕਰਾਤਾ ਕਿ ਕਿਸੇ ਤੋਂ ਚੇਨੀ ਕੀਤੀ ਹੈ ਹੁਣ ਇੱਜ਼ਤ ਦਾ ਆਦਮੀ ਚੇਨੀਆ ਫਿੱਚੂਗਾ ਫੇਰ ਅਵੌਰ ਦੇ ਵਿੱਚ ਵੀ ਪਛਤਰਾਤਾ ਹੈਗਾ ਫੇਰ ਲੁਧਿਆਣੇ ਦੀ ਸੀਆਈਏ ਦੇ ਵਿੱਚ ਉਹਨਾਂ ਨੂੰ ਬਹੁਤ ਤਕਲੀਫ ਦਿੱਤੀ ਜ਼ਲੀਲ ਕੀਤਾ ਬਰਸਤੇ ਪਾਤਾ ਫਰੰਡਾ ਪਾਣੀ ਪਾਤਾ ਮੇਰਾ ਮਤਲਬ ਹੈ ਕਿ ਅੱਜ ਦੇ ਗਿਆਨ ਦੇ ਵਿੱਚ ਐਪਡੇਟ ਤਸੀਹ ਦੇਣੇ ਇਹ ਮੈਂ ਸਮਝਦਾ ਹਾਂ ਕਿ ਇਹ ਬਹੁਤ ਦਲਤ ਕੰਮ ਹੈ ਇਹਦੇ ਨਾਲ ਲੋਕ ਪੜਕ ਰਹੇ ਹਨ ਔਰ ਮੈਂ ਆਪਣੇ ਪਾਰਲਮੈਂਟ ਹਲਕੇ ਦੇ ਵਿੱਚ ਅਮਨ ਤੇ ਮਾਨ ਰੱਖਣੇ ਚਾਹੁੰਦੇ ਤੇ ਮੈਂ ਜਿਹੜਾ ਨਿਜ਼ਾਮ ਹੈ ਉਹਦੇ ਨਾਲ ਵੀ ਗੱਲ ਕੀਤੀ ਹੈ ਜਿਹੜੀ ਲਾਰਡ ਆਰਡਰ ਦੇ ਐਡੀਸ਼ਨਲ ਡੀਜੀਪੀ ਹੈ ਸਾਡੀ ਰੇਂਜ ਦੇ ਭੁੱਲਰ ਸਾਹਿਬ ਹੈਗੇ ਆ ਡੀਆਈਜੀ ਸਾਰੇ ਪਿੰਡਾਂ ਦੇ ਨਾਲ ਗੱਲ ਕੀਤੀ ਹੈ ਕਿ ਭਾਣਾ ਸਿੱਧੂ ਇੱਕ ਚੰਗਾ ਸਮਾਜਿਕ ਆਦਮੀ ਹੈਗਾ ਤੇ ਉਸ ਨੂੰ ਇੰਨਾ ਤੰਗ ਨਾ ਕਰੋ ਜਿਸ ਨਾਲ ਸਾਡਾ ਸਾਰਾ ਹਲਕਾ ਝੜਬੜਾ ਦੇ ਵਿੱਚ ਆ ਜੇ ਤੇ ਇੱਥੇ ਚੀਫ ਮਿਨਿਸਟਰ ਦਾ ਵੀ ਹਲਕਾ ਹੈਗਾ ਤੇ ਜਰੂਰ ਇਸ ਨੂੰ ਦੁਨੀਆ ਦੇ ਨਕਸ਼ੇ ਤੇ ਲੈ ਕੇ ਆਉਣਾ ਤੇ ਇੱਥੇ ਸ਼ਹਿਰ-ਸ਼ਹਿਰ ਦੇ ਵਿੱਚ ਡਿਮੋਨਸਟ੍ਰੇਸ਼ਨ ਹੋਣ ਲੱਗ ਪਏ ਆਂ ਔਰ ਲੋਕ ਬਾਹਰ ਕਰਾਂਚੋਂ ਨਿਕਲ ਰਹੇ ਆਂ ਕੰਦ ਅਸੀਂ ਕੋਟ ਦੁਨੇ ਇੱਕ ਗੱਠ ਕਰ ਰਹੇ ਹਾਂ ਉੱਥੇ ਅਸੀਂ ਫੈਸਲਾ ਕਰਾਂਗੇ ਕਿ ਜੇ ਸਰਕਾਰ ਨੇ ਆਪਣਾ ਰੁਖ ਨਾ ਬਦਲਿਆ ਤੇ ਇਹੋ ਜਿਹੇ ਗੰਦੇ ਇਲزام ਇਹੋ ਜਿਹੇ ਸਮਾਜਿਕ ਦੇ ਉੱਤੇ ਲਾ ਦੇਣੇ ਮੈਂ ਸਮਝਦਾ ਕਿ ਇਹ ਕੋਈ ਸ਼ੋਭਾ ਇਹ ਸਰਕਾਰ ਨੂੰ ਨਹੀਂ ਦਿੰਦਾ ਸੋ ਮੈਂ ਚੀਫਨੈਸ ਨੂੰ ਸਾਊਥ ਨੂੰ ਵੀ ਮੈਂ ਬੇਨਤੀ ਕਰਦਾ ਤੁਸੀਂ ਸਾਡੇ ਇਲਾਕੇ ਦੇ ਹੋ ਕਿ ਭਾਨੇ ਸਿੱਧੂ ਨੂੰ ਅੱਜ ਤੁਸੀਂ ਰਿਹਾਅ ਕਰੋ ਘਰੇ ਆਏ ਤੇ ਕੱਲ ਸਾਨੂੰ ਉਹਦੇ ਪਿੰਡ ਜਾ ਕੇ ਵੱਡਾ ਕੋਈ ਕਠਨਾ ਕਰਨਾ ਪਵੇ ਤੇ ਇੱਥੇ oven ਰਹੇ ਕਿਉਂ ਕਰਕੇ ਭਾਵੇਂ ਸਿੱਧੂ ਦੇ ਨਾਲ ਜਿਹੜੇ ਵੀ ਲੋਕੀ ਬਾਹਰ ਨਿਕਲਣਗੇ ਕਹਾਂ ਚ ਇਹ ਇੰਟਰਨੈਸ਼ਨਲ ਖਬਰ ਬਣ ਜਾਣੀ ਹੈ ਤੇ ਆਪਾਂ ਨੇ ਕਹੋ ਇੰਟਰਨੈਸ਼ਨਲ ਖਬਰ ਬਣਾਉਣੀ ਹੈ ਇਹ ਕਿਸ ਨੂੰ ਤੰਗ ਕਰਕੇ ਸਭ ਇੱਕ ਤਰ੍ਹਾਂ ਤਫ਼ਤੀਸ਼ ਹੋਣੀ ਚਾਹੀਦੀ ਹੈ ਇਹ ਪਾਲੇ ਸਿੱਧੂ ਨੂੰ ਬਰਫ ਦੇ ਉੱਤੇ ਕਿਉਂ ਰੱਖਿਆ ਕਿਉਂ ਪੌਛੜ ਕੀਤਾ ਕੀ ਕੀਤਾ ਕੋਈ ਇਹੋ ਜੀ ਗੱਲ ਨਹੀਂ ਕੀਤੀ ਉਸਨੇ ਸਮਾਜ ਸੇਵਕ ਹੈ ਲੋਕਾਂ ਦੇ ਪੈਸੇ ਛਡੌਂਦਾ ਜਿਹੜੇ ਟਰੈਵਲ ਏਜੰਟਸ ਨੇ ਉਹ ਠੱਗੀ ਕਰੀ ਜਾਂਦੇ ਆ ਔਰ ਲੋਕਾਂ ਤੋਂ ਬਹੁਤ ਪੈਸਾ ਲੈ ਲੈਂਦੇ ਆ ਤੇ ਪੜਨਾ ਤਾਂ ਏਜੰਟਾਂ ਨੂੰ ਕਹਿ ਕੇ ਕਿ ਭਾਈ ਤੁਸੀਂ ਉਹ ਪੈਸੇ ਵਾਪਸ ਕਰੋ ਤਾਂ ਖਾਹਮ ਦਾ ਉੱਜੜ ਗਿਆ ਨਾ ਤਾਂ ਤੁਹਾਡਾ ਭੇਜਿਆ ਹੋਇਆ ਬੰਦਾ ਉਸ ਮੋੜਕ ਦੇ ਵਿੱਚ ਪਰ ਪੌਂਡ ਸ਼ੈੱਡ ਜਿੱਥੇ ਤੁਸੀਂ ਭੇਜਿਆ ਤੇ ਉਹ ਤਾਂ ਖਾਹਨ ਜਾਂਦੇ ਖਾਹਨ ਦਾ ਨਹੀਂ ਇਤਬਾਕਿਤ ਹੋਗੇ ਇਸ ਕਰਕੇ ਇਹੋ ਜਿਹੇ ਬੰਦੇ ਨੂੰ ਤੰਗ ਕਰਨਾ ਮੈਂ ਸਮਝਦਾ ਕਿ ਇਹ ਲੋੜ ਤੋਂ ਬਾਹਰ ਹੈ ਤੇ ਮੈਂ ਬਥੌਰੈਂ ਕਿ ਇਸ ਲੱਕੇ ਦਾ ਮੈਂ ਆਪਣੇ ਲੱਕਰ ਦੇ ਵਿੱਚ ਇਹੋ ਜੀ ਚੀਜ਼ ਤੰਨੇ ਟੁੱਟਣ ਦੇ ਹੱਕ ਦੇ ਵਿੱਚ ਨਹੀਂ ਹੈ ਸਾ ਚੀਫ ਨਸਟਪੋਰਟ ਮੈਂ ਵੇਚ ਕਰਨਾ ਕਿ ਇਹ ਮਸਲਾ ਜਲ ਹਲ ਹੋ ਜੇ ਜਿਹੜਾ ਕਰਨ ਸਾਨੂੰ ਕਠਨ ਕਰਨਾ ਪਵੇ ਕੋਰਟ ਤੁਰਨੇ ਸੋ ਆਸਕਰ ਦਫਤੇ ਦੀ ਫਤਿਹ ਕਰਦਾ ਵਾਇਪਕੀ ਕਾ ਹਮਸਾ ਦੇਖੋ ਜੀ ਮੈਂ